ਫਰਜ਼ੀ ਮਹਿਲਾ ਐਸਐਚਓ ਦਾ ਪਰਦਾਫਾਸ਼, ਏਡੀਸੀ ਨੂੰ ਕਰ ਰਹੀ ਸੀ ਗੁੰਮਰਾਹ। ਦੱਸਦੇ ਕਿ ਆਏ ਦਿਨ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਫਰਜ਼ੀ ਪੁਲਿਸ ਮਾਮਲੇ ਸਾਹਮਣੇ ਆਉਂਦੇ ਨੇ, ਜਿਸ ਦੇ ਵਿੱਚ ਫਰਜ਼ੀ ਪੁਲਿਸ ਵਾਲੇ ਬਣ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ। ਤਾਜ਼ਾ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਫਰਜ਼ੀ ਮਹਿਲਾ ਐਸਐਚਓ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸਦੇ ਕਿ ਇਹ ਮਹਿਲਾ ਐਸਐਚਓ ਆਪਣੇ ਆਪ ਨੂੰ ਐਸਐਸਪੀ ਦਾ ਰੀਡਰ ਦੱਸਦੀ ਸੀ, ਤਾਂ ਨਕਲੀ ਮਹਿਲਾ ਐਸਐਚਓ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸਦੇ ਕਿ ਡੀਸੀ ਦਫ਼ਤਰ, ਅੰਮ੍ਰਿਤਸਰ ਦੇ ਡੀਸੀ ਦਫ਼ਤਰ ਤੋਂ ਇਸ ਨੂੰ ਫੜਿਆ ਗਿਆ ਹੈ ਔਰ ਜਦੋਂ ਇਹ ਏਡੀਸੀ ਨੂੰ ਮਿਲਣ ਜਾਂਦੀ ਹੈ ਤਾਂ ਉਹਨਾਂ ਨੂੰ ਕਹਿੰਦੀ ਹੈ ਕਿ ਉਹ ਐਸਐਸਪੀ ਦੀ ਰੀਡਰ ਤਾਇਨਾਤ ਹੈ ਅਤੇ ਉਸ ਐਸਐਸਪੀ ਨੂੰ ਹੀ ਉਹਨਾਂ ਦੇ ਸਟਾਫ ਦੇ ਵੱਲੋਂ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੀ ਹੈ, ਜਿਸ ਤੋਂ ਬਾਅਦ ਜਦੋਂ ਏਡੀਸੀ ਨੂੰ ਮਹਿਲਾ ਤੇ ਸ਼ੱਕ ਪੈਂਦਾ ਹੈ ਤਾਂ ਉਸ ਦਾ ਬੈਲਟ ਨੰਬਰ ਪੁੱਛਿਆ ਜਾਂਦਾ ਹੈ, ਤਾਂ ਉਸ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਉਹ ਸਿਮਰਨਦੀਪ ਕੌਰ ਰੰਧਾਵਾ ਹੈ ਔਰ ਉਹ ਮਹਿਲਾ ਐਸਐਚਓ ਹੈ ਜੋ ਕਿ ਫਰਜ਼ੀ ਸਾਬਿਤ ਹੁੰਦੀ ਹੈ, ਜਿਸ ਤੋਂ ਬਾਅਦ ਇਸ ਮਹਿਲਾ ਦੀ ਪਛਾਣ ਰਣਜੀਤ ਕੌਰ ਨਿਵਾਸੀ ਪ੍ਰਤਾਪ ਨਗਰ ਦੇ ਵਜੋਂ ਹੋਈ ਹੈ। ਦੱਸਦੇ ਕਿ ਪ੍ਰਤਾਪ ਨਗਰ ਦੀ ਰਹਿਣ ਵਾਲੀ ਇਹ ਮਹਿਲਾ ਰਣਜੀਤ ਕੌਰ ਸੀ, ਜੋ ਆਪਣੇ ਆਪ ਨੂੰ ਮਹਿਲਾ ਐਸਐਚਓ ਕਹਿੰਦੀ ਸੀ ਔਰ ਇਸੇ ਤਰ੍ਹਾਂ ਹੀ ਲੋਕਾਂ ਤੇ ਆਪਣਾ ਫੋਕਾ ਰੋਬ ਜਮਾ ਕੇ ਲੋਕਾਂ ਨੂੰ ਗੁੰਮਰਾਹ ਕਰਦੀ ਸੀ। ਤਾਂ ਪਹਿਲਾਂ ਵੀ ਇਸ ਮਹਿਲਾ ਤੇ ਕਾਫੀ ਸਾਰੇ ਮਾਮਲੇ ਦਰਜ ਕੀਤੇ ਗਏ ਹਨ। ਤਾਂ ਤਾਜ਼ਾ ਮਾਮਲਾ ਅੰਮ੍ਰਿਤਸਰ ਦੀ ਥਾਣਾ ਸਿਵਲ ਲਾਈਨ ਪੁਲਿਸ ਦੇ ਵੱਲੋਂ ਇਸ ਤੇ ਦਰਜ ਕੀਤਾ ਗਿਆ ਹੈ, ਜਿਸ ਦੇ ਵਿੱਚ ਇਸ ਨੂੰ ਰਣਜੀਤ ਕੌਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਦੱਸਦੇ ਕਿ ਇਹ ਸਿਮਰਨਦੀਪ ਕੌਰ ਰੰਧਾਵਾ ਆਪਣਾ ਨਾਮ ਦੱਸ ਕੇ ਲੋਕਾਂ ਕੋਲੋਂ ਇਸ ਤਰ੍ਹਾਂ ਹੀ ਠੱਗੀ ਕਰਦੀ ਸੀ ਜਾਂ ਫਿਰ ਉਹਨਾਂ ਨੂੰ ਗੁੰਮਰਾਹ ਕਰਦੀ ਸੀ। ਤਾਂ ਜਦੋਂ ਇਹ ਪੁਲਿਸ ਮੁਲਾਜ਼ਮਾਂ ਨੂੰ ਵੀ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰਦੀ ਸੀ, ਜਦੋਂ ਇਹ ਏਡੀਸੀ ਨੂੰ ਮਿਲਣ ਜਾਂਦੀ ਹੈ ਤਾਂ ਉੱਥੇ ਕਹਿੰਦੀ ਹੈ ਕਿ ਐਸਐਸਪੀ ਦੀ ਰੀਡਰ ਤਾਇਨਾਤ ਹੈ। ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਵਿੱਚ ਆਪਣੇ ਆਪ ਨੂੰ ਐਸਐਸਪੀ ਦਾ ਰੀਡਰ ਦੱਸਦੀ ਹੋਈ ਜਦੋਂ ਏਡੀਸੀ ਨੂੰ ਇਸ ਮਹਿਲਾ ਤੇ ਸ਼ੱਕ ਹੁੰਦਾ ਹੈ ਤਾਂ ਉਹਨਾਂ ਦੇ ਵੱਲੋਂ ਇਸ ਦਾ ਬੈਲਟ ਨੰਬਰ ਪੁੱਛਿਆ ਜਾਂਦਾ ਹੈ, ਤਾਂ ਫਰਜ਼ੀ ਬੈਲਟ ਨੰਬਰ ਪਾਇਆ ਜਾਂਦਾ ਹੈ, ਜਿਸ ਤੋਂ ਬਾਅਦ ਇਸ ਮਹਿਲਾ ਦਾ ਵੀ ਪਰਦਾ ਫਾਸ਼ ਹੁੰਦਾ ਹੈ। ਤਾਂ ਪੁਲਿਸ ਨੇ ਇਸ ਮਹਿਲਾ ਨੂੰ ਗ੍ਰਿਫਤਾਰ ਕਰ ਲਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਦਿਖਾ ਰਿਹਾ ਹੈ ਉਹੀ ਮਹਿਲਾ ਹੈ ਜੋ ਆਪਣੇ ਆਪ ਨੂੰ ਐਸਐਚਓ ਦੱਸਦੀ ਸੀ, ਪੁਲਿਸ ਦੀ ਐਸਐਚਓ ਦੱਸਦੀ ਸੀ ਔਰ ਇਸੇ ਤਰ੍ਹਾਂ ਹੀ ਲੋਕਾਂ ਨੂੰ ਗੁੰਮਰਾਹ ਕਰਦੀ ਸੀ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਹਿਲਾ ਤੇ ਮਾਮਲਾ ਵੀ ਦਰਜ ਕਰ ਲਿੱਤਾ ਗਿਆ ਹੈ। ਤਾਂ ਕਿੰਨਾ ਕਿੰਨਾ ਲੋਕਾਂ ਨੂੰ ਇਸਨੇ ਗੁੰਮਰਾਹ ਕੀਤਾ ਹੈ ਔਰ ਕਿੰਨਾ ਕੋਲੋਂ ਠੱਗੀ ਕੀਤੀ ਹੈ ਜਾਂ ਕਿਸੇ ਹੋਰ ਤਰ੍ਹਾਂ ਕੇ ਮਾਮਲੇ ਜਿਹੜੇ ਨੇ ਇਸ ਦੇ ਖਿਲਾਫ ਦਰਜ ਨੇ, ਸਾਰੀ ਜਾਂਚ ਜਿਹੜੀ ਚੱਲ ਰਹੀ ਹੈ ਤੇ ਪੁਲਿਸ ਦੇ ਵੱਲੋਂ ਵੀ ਇੱਕ ਖਾਸ ਸਫਲਤਾ ਹਾਸਲ ਕੀਤੀ ਗਈ ਹੈ, ਕਿਉਂਕਿ ਲਗਾਤਾਰ ਮਾਮਲੇ ਸਾਹਮਣੇ ਆਉਂਦੇ ਨੇ ਫਰਜ਼ੀ ਪੁਲਿਸ ਵਾਲਿਆਂ ਦੇ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਇਸ ਪੁ- ਫਰਜ਼ੀ ਮਹਿਲਾ ਨੂੰ ਫੜਿਆ ਗਿਆ ਹੈ, ਜੋ ਕਿ ਪੁਲਿਸ ਮੁਲਾਜ਼ਮ ਆਪਣੇ ਆਪ ਨੂੰ ਦੱਸਦੀ ਸੀ ਔਰ ਇਸ ਦਾ ਕੌਨਫੀਡੈਂਸ ਤੁਸੀਂ ਦੇਖ ਸਕਦੇ ਹੋ ਕਿ ਇੰਨਾ ਸੀ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦਾ ਜਾਂ ਫਿਰ ਪੁਲਿਸ ਅਧਿਕਾਰੀਆਂ ਨੂੰ ਹੀ ਸ਼ੱਕ ਨਹੀਂ ਹੋਣ ਦਿੰਦੀ ਸੀ ਔਰ ਸ਼ਰੇਆਮ ਪੁਲਿਸ ਮਹਿਕਮੇ ਦੇ ਵਿੱਚ ਘੁੰਮਦੀ ਸੀ ਔਰ ਆਪਣੇ ਆਪ ਨੂੰ ਜਿਹੜਾ ਹੈ ਐਸਐਚਓ ਦਾ ਰੀਡਰ ਦੱਸ, ਐਸਐਚਓ ਕਹਿੰਦੀ ਸੀ, ਮਹਿਲਾ ਐਸਐਚਓ ਔਰ ਐਸਐਸਪੀ ਦਾ ਰੀਡਰ ਦੱਸਦੀ ਸੀ। ਔਰ ਇਸ ਦੇ ਕੋਲੋਂ ਇੱਕ ਨਕਲੀ ਆਈਡੀ ਕਾਰਡ ਵੀ ਜਿਹੜਾ ਹੈ ਉਹ ਬਰਾਮਦ ਕੀਤਾ ਗਿਆ ਹੈ। ਪੁਲਿਸ ਦੀ ਵਰਦੀ ਵੀ ਇਹ ਪਹਿਨਦੀ ਸੀ ਔਰ ਕਿਸ ਤਰ੍ਹਾਂ ਇਸ ਨੂੰ ਪੁਲਿਸ ਨੇ ਜਿਹੜਾ ਹੈ ਪੰਜਾਬ ਪੁਲਿਸ ਨੇ, ਅੰਮ੍ਰਿਤਸਰ ਪੁਲਿਸ ਦੇ ਵੱਲੋਂ ਇੱਕ ਸਫਲਤਾ ਹਾਸਲ ਕੀਤੀ ਗਈ ਹੈ ਔਰ ਇਸ ਫਰਜ਼ੀ ਮਹਿਲਾ ਐਸਐਚਓ ਦਾ ਪਰਦਾ ਫਾਸ਼ ਕੀਤਾ ਗਿਆ ਹੈ।
ਇਹ ਜੀ ਇਹਦਾ ਨਾਮ ਰਣਜੀਤ ਕੌਰ ਹੈ। ਇਹ ਆਪਣਾ ਨਾਮ ਸਿਮਰਨਜੀਤ, ਸਿਮਰਨਦੀਪ ਕੌਰ, ਰਮਨਦੀਪ ਕੌਰ, ਅ, ਹੋਰ ਜਗ੍ਹਾ ਤੇ ਵੀ ਇਹਨੇ ਦੱਸਿਆ ਆ, ਉਹ ਐਫ ਆਈ ਆਰ ਵੀ ਦਰਜ ਹੈ। ਇਹਦਾ ਮੇਨ ਇਹਦਾ ਜਿਹੜਾ ਮੋਡਸ ਆਪਰੈਂਡੀ ਹੈ ਜੀ, ਇਹ ਆਪਣੇ ਆਪ ਨੂੰ ਅ, ਪੁਲਿਸ ਇੰਸਪੈਕਟਰ ਦੱਸਦੀ ਹੈ ਜਿੱਥੇ ਵੀ ਜਾਂਦੀ ਹੈ, ਵੀ ਜਿੱਥੇ ਵੀ ਇਹਨੇ ਕੋਈ ਅ, ਕਿਸੇ ਨੂੰ ਗੁੰਮਰਾਹ ਕਰਨਾ ਹੁੰਦਾ ਜੀ, ਉੱਥੇ ਪੁਲਿਸ ਇੰਸਪੈਕਟਰ ਦੱਸਦੀ ਹੈ ਆਪਣੇ ਆਪ ਨੂੰ ਤੇ ਆਪਣਾ ਕੋਈ ਮਤਲਬ ਕੱਢਣ ਦੀ ਕੋਸ਼ਿਸ਼ ਕਰਦੀ ਹੈ। ਇਸੇ ਤਰੀਕ ਇਸੇ ਤਰ੍ਹਾਂ ਹੀ ਇਹ ਕੱਲ੍ਹ ਵੀ ਅ, ਆਪਣਾ ਏਡੀਸੀ ਸਾਹਿਬ ਕੋ ਦਫ਼ਤਰ ਗਈ ਸੀਗੀ, ਬਾਹਰ ਉਹਨਾਂ ਦੇ ਸਟਾਫ ਨੂੰ ਜਾ ਕੇ ਮਿਲੀ ਹੈ। ਉਹਨਾਂ ਦੇ ਸਟਾਫ ਨੂੰ ਕਿਹਾ ਵੀ ਮੈਂ ਐਸਐਚਓ ਹਾਂ ਜੀ, ਮੈਂ ਸਾਹਿਬ ਨੂੰ ਮਿਲਣਾ। ਤੇ ਜਦੋਂ ਏਡੀਸੀ ਸਾਹਿਬ ਕੋ ਗਈ ਆ, ਉਹਨਾਂ ਨੂੰ ਸ਼ੱਕ ਪੈਣ ਤੇ ਉਹਨਾਂ ਵੈਰੀਫਾਈ ਕੀਤਾ ਵੱਖ-ਵੱਖ ਜਗ੍ਹਾ ਤੋਂ, ਵੱਖ-ਵੱਖ ਸੋਰਸ ਰਾਹੀਂ, ਤੇ ਉਹਨਾਂ ਨੇ ਇਹਨੂੰ ਮਤਲਬ ਗਲਤ ਪਛਾਣ ਦੱਸਣ ਦਾ ਜਿਹੜਾ ਦੋਸ਼ੀ ਪਾਇਆ ਤੇ ਉਹਨਾਂ ਕੰਪਲੇਂਟ ਮੂਵ ਕਰਕੇ ਐਫ ਆਈ ਆਰ ਦਰਜ ਕੀਤੀ ਹੈ ਤੇ ਅਸੀਂ ਅਰੈਸਟ ਕੀਤਾ ਜੀ ਇਹਨੂੰ।
ਸਰ, ਇਹ ਕਰਦੀ ਕੀ ਹੈ ਤੇ ਕੀ ਅ, ਇਹਦਾ ਪਿਛੋਕੜ ਕੀ ਹੈ?
ਪਿਛੋਕੜ ਇਹਦਾ ਅ, ਕੋਈ ਖਾਸ ਨਹੀਂ ਹੈਗਾ ਜੀ, ਬਸ ਇਹ ਅ, ਜਿਵੇਂ ਅਸੀਂ ਇਹਦੀ ਪੁੱਛਗਿੱਛ ਤੋਂ ਜ਼ਾਹਿਰ ਹੁੰਦਾ ਵੀ ਇਹ ਬਸ ਤੋਰੇ ਫੇਰੇ 'ਚ ਹੀ ਰਹਿੰਦੀ ਹੈ। ਇਹ 'ਤੇ ਅ, ਮੁਕੱਦਮੇ ਦਰਜ ਨੇ। ਅ, ਸਾਡੇ ਕੋਲ ਵੀ ਪਿਛਲੇ ਸਾਲ ਮੁਕੱਦਮਾ ਦਰਜ ਸੀ ਇਹਦੇ ਤੇ, ਉਦੋਂ ਵੀ ਆਪਣੇ ਆਪ ਨੂੰ ਐਸਐਸਪੀ ਸਾਹਿਬ ਦਿਹਾਤੀ ਦੀ ਰੀਡਰ ਦੱਸਦੀ ਸੀਗੀ, ਉਦੋਂ ਵੀ ਇਹਦੀ ਅਰੈਸਟ ਪਾਈ ਹੈ, ਜੇਲ੍ਹ 'ਚ ਵੀ ਰਹਿ ਕੇ ਆਈ ਹੈ। ਉਹ ਤੋਂ ਪਹਿਲਾਂ ਬੀ ਡਿਵੀਜ਼ਨ ਥਾਣੇ ਇਹਦੇ ਤੇ ਅ, ਇੱਕ ਡੀਡੀਆਰ ਐਂਟਰੀ ਹੈ ਇਹਦੀ ਸੱਤ ਇਕਵੰਜਾ ਦੀ, ਉੱਥੇ ਵੀ ਇਹਨੇ ਕੋਈ ਇਹੋ ਜਿਹਾ ਕੰਮ ਕੀਤਾ, ਲੜਾਈ ਝਗੜਾ। ਤੇ ਉਦੋਂ ਤੋਂ ਇਲਾਵਾ ਅਜਨਾਲੇ ਥਾਣੇ ਵਿੱਚ ਇੱਕ ਮੁਕੱਦਮਾ ਦਰਜ ਹੈ ਮਾਈਨਿੰਗ ਦਾ, ਜਿਹਦੇ 'ਚ ਇਹਨੂੰ ਨੋਮੀਨੇਟ ਕੀਤਾ ਸੀਗਾ ਵੀ ਇਹਦੇ 'ਚ ਉਹਦੀ ਕੋਈ ਸ਼ਮੂਲੀਅਤ ਪਾਈ ਗਈ ਸੀ। ਤੇ ਹਰ ਜਗ੍ਹਾ ਤੇ ਜਾ ਕੇ ਆਪਣੇ ਆਪ ਨੂੰ ਇੰਸਪੈਕਟਰ ਦੱਸਦੀ ਹੈ, ਐਸਐਚਓ ਦੱਸਦੀ ਹੈ ਤੇ ਕੁਛ ਉਹ ਲਾਭ ਲੈਣ ਦੀ ਕੋਸ਼ਿਸ਼ ਕਰਦੀ ਹੈ। ਇਹਦਾ ਪਿਛੋਕੜ ਇਹੀ ਹੈ ਵੀ ਕੋਈ ਫਰਮ ਬੈਕਗਰਾਉਂਡ ਨਹੀਂ ਹੈ, ਬਸ ਫੇਰੇ ਤੋਰੇ 'ਚ ਹੀ ਹੈ।
ਠੱਗੀ ਕਿੰਨੀ ਕੁ ਮਾਰੀ ਅੱਜ ਤੱਕ ਇਹਨਾਂ ਨੇ?
ਨਹੀਂ, ਇਹੋ ਜਿਹੀ ਠੱਗੀ ਵਾਲੀ ਗੱਲ ਸਾਹਮਣੇ ਨਹੀਂ ਆਉਂਦੀ, ਬਸ ਇਹ ਅ, ਰੋਹਬ ਜਿਹਾ ਝਾੜਨ ਨੂੰ ਜਾਂ ਕੋਈ ਇਹੋ ਜਿਹਾ ਆਪਣਾ ਦਬਦਬਾ ਪਾਉਣ ਨੂੰ ਫਿਰਦੀ ਹੈ, ਕੋਈ ਪੈਸੇ ਸੰਬੰਧੀ ਜਾਂ ਪ੍ਰਾਪਰਟੀ ਸੰਬੰਧੀ ਜਾਂ ਕੋਈ ਹੋਰ ਇਹੋ ਜਿਹੀ ਜਿਹੜੀ ਗੱਲ ਸਾਡੇ ਧਿਆਨ 'ਚ ਨਹੀਂ ਹੈਗੀ ਜੀ।
ਤੇ ਸਰ, ਇਹ ਰੋਬ ਝਾੜ ਕੇ ਕੀ ਕਰਦੀ, ਪੈਸੇ ਲੈਂਦੀ ਸੀ ਲੋਕਾਂ ਕੋਲ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਵੀ ਪੈਸੇ ਵਾਲੀ ਗੱਲ ਆਪਾਂ ਨੂੰ ਕੋਈ ਸਾਹਮਣੇ ਨਹੀਂ ਆਉਂਦੀ ਇਹਦੀ, ਵੀ ਕੁਛ ਕਿੱਦਾਂ ਦਾ ਫਾਇਦਾ ਲੈਣਾ ਚਾਹੁੰਦੀ ਹੈ ਉਹ, ਜਾਂ ਇਹਨੂੰ ਵੈਸੇ ਹੀ ਮਤਲਬ ਕਿ ਸ਼ੌਕੀਆ ਤੌਰ ਤੇ, ਜਾਂ ਇਹਦੀ ਕੋਈ ਇਹੋ ਜਿਹੀ ਗੱਲ ਹੈ ਵੀ ਜਿਹੜਾ ਇਹ ਰੋਹਬ ਪਾਉਣ ਦੀ ਕੋਸ਼ਿਸ਼ ਕਰਦੀ ਹੈ ਪੈਸੇ ਵਾਲੀ, ਜਾਂ ਕੋਈ ਇਹੋ ਜਿਹੀ ਪ੍ਰਾਪਰਟੀ ਮਿਸ ਐਪਰੋਪਰੀਏਸ਼ਨ ਜਾਂ ਕੋਈ ਹੋਰ ਗੱਲ ਹੋਵੇ, ਇਹੋ ਜਿਹੀ ਗੱਲ ਕੋਈ ਸਾਹਮਣੇ ਨਹੀਂ ਆਈ।
ਕਹਿੰਦੇ ਫਰਾਟੇ ਦਾ ਅੰਗਰੇਜ਼ੀ ਅੰਗਰੂਜੀ ਬੜਾ ਮਾਰਦੀ ਸੀ, ਆਪਰੇਸ਼ਨ ਸਰਦੀ ਸੀ ਆਪਣੀ।
ਉਹ ਤੇ ਵੇਖੋ ਜੀ, ਅ, ਆਪਾਂ ਪਿੱਛੇ ਜੇ ਵੀ ਇੱਕ ਮੁੰਡਾ ਫੜਿਆ ਸੀਗਾ, ਜਦੋਂ ਆਪਾਂ ਗੱਲ ਕੀਤੀ ਸੀ ਤੁਹਾਡੇ ਨਾਲ, ਜਾਅਲੀ ਮੁਲਾਜ਼ਮ ਬਣਿਆ ਫਿਰਦਾ ਸੀ। ਉਹ ਵੀ ਇੱਕ ਕਹਿ ਲਓ ਵੀ ਅ, ਅ, ਪੜ੍ਹੀ ਲਿਖੀ ਜਮਾਤ ਸੀਗੀ। ਇਹ ਵੀ ਠੀਕ ਹੈ ਜੀ, ਇਹ ਸ਼- ਜਿਹਨੇ ਸ਼ਾਤਰਪੁਣਾ ਕਰਨਾ ਹੁੰਦਾ, ਥੋੜ੍ਹਾ ਜਿਹਾ ਇਦਾਂ ਦਾ ਹੀ ਇਨਸਾਨ ਥੋੜ੍ਹਾ ਜਿਹਾ ਇੰਟੈਲੀਜੈਂਟ ਹੁੰਦਾ ਜੀ, ਤੇ ਜ਼ਰੂਰ ਇਦਾਂ ਦੇ ਢੰਗ ਢੁੰਗ ਆਪਣੇ ਅਪਣਾਉਂਦੇ ਆ ਵੀ ਅਸੀਂ ਪ੍ਰਭਾਵ ਪਾ ਸਕੀਏ ਕੋਈ ਪੜ੍ਹੇ ਲਿਖੇ ਵਾਲੀ ਗੱਲ ਕਰਕੇ ਜੀ।
ਤੇ ਸਰ, ਇਹ ਕਿੰਨਾ ਪੜ੍ਹੀ ਹੈ ਜੀ, ਕੁਝ ਪਤਾ?
ਇਹ ਇਹਦੀ ਬੇਸਿਕਲੀ ਇਹ ਬਹੁਤ ਜ਼ਿਆਦਾ ਨਹੀਂ ਪੜ੍ਹੀ ਜੀ, ਇਹ ਪਲੱਸ ਟੂ ਹੀ ਹੈ ਜੀ, ਤੇ ਪਰ ਇਹ ਥੋੜ੍ਹੀ ਜਿਹੀ ਸ਼ਾਤਰ ਦਿਮਾਗ ਦੀ ਹੈ ਜੀ।
ਪਰ ਇਹਨੂੰ ਸਕੀਮ ਕਿਵੇਂ ਲਾਈ ਇਹਨੇ? ਇਸ ਤਰ੍ਹਾਂ ਕਿਵੇਂ ਮਨ ਚ ਆਇਆ ਕਿ ਇੱਦਾਂ ਬਣਨਾ? ਕਿਉਂਕਿ ਉਸ ਦਾ ਨਾਮ ਲੈਣਾ ਬੜੀ ਵੱਡੀ ਗੱਲ ਆ।
ਇਹ ਵੇਖੋ ਜੀ, ਜਿਹੜੇ ਲੋਕ ਇਹ ਪਹਿਲੀ ਵਾਰੀ ਤੇ ਹੋਇਆ ਨਹੀਂ ਜੀ ਇਹਨੇ ਕੀਤਾ ਜੀ, ਇਹਨੇ ਪੇਸ਼ਾਵਰ ਹੈ। ਇਹਨੇ ਪਹਿਲਾਂ ਵੀ ਇੱਥੇ ਜਿਹੜੀ ਆ ਤਕਰੀਬਨ ਦੋ ਹਜ਼ਾਰ ਬਾਈ ਤੋਂ ਜੇ ਵੇਖੀਏ ਤੇ ਇੱਥੇ ਜਿਹੜੀਆਂ ਕ੍ਰਿਮੀਨਲ ਐਕਟ ਇਹਨੇ ਕੀਤੇ ਨੇ, ਤੇ ਇਸ ਕਰਕੇ ਇਹ ਪੇਸ਼ੇ ਪੇਸ਼ੇਵਰ ਆ, ਇਹਦਾ ਕੋਈ ਨਵੀਂ ਗੱਲ ਨਹੀਂ ਆ। ਤੇ ਬਿਲਕੁਲ ਜੀ, ਇਹਦੇ ਦਿਮਾਗ 'ਚ ਕੋਈ ਗੱਲ ਵੀ ਆ ਸਕਦੀ ਹੈ ਤੇ ਉਹ- ਉਹਦੇ ਤਹਿਤ ਹੀ ਫੇਰ ਕੀਤਾ ਜੀ।
ਹੋਰ ਕੋਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ ਇਹਦੇ ਕੋਲ?
ਹਾਂ, ਬਿਲਕੁਲ ਜੀ, ਉਹ ਤੇ ਉਮੀਦ ਰਹਿੰਦੀ ਰਹਿੰਦੀ ਹੈ ਜੀ।
ਜੀ, ਤੇ ਹੋਰ ਇਹਦੇ ਕੋਲ ਕੋਈ ਰਿਕਵਰੀ ਰਿਕਵਰੀ ਕੁਛ ਹਾਲੇ ਤੱਕ?
ਰਿਕਵਰੀ ਇਹਦੇ ਕੋਲ ਐਜ਼ it is ਕੁਛ ਨਹੀਂ ਹੋਈ ਜੀ। ਅ, ਇਹ ਅਸ- ਨਾ ਕੋਈ ਵਰਦੀ ਦਾ ਯੂਜ਼ ਕਰਦੀ ਸੀ, ਨਾ ਕੋਈ I D card ਸਾਨੂੰ ਇਹਦੇ ਕੋਲ ਮਿਲਿਆ ਇਸ ਟਾਈਮ, ਤੇ ਅ, ਬਸ ਇਹਦੇ ਗਲਤ ਪਛਾਣ ਵਰਬਲੀ ਦੱਸੀ ਸੀ ਇਹਨੇ, ਜਿਸ ਸੰਬੰਧੀ ਤੇ ਕਾਰਵਾਈ ਕੀਤੀ ਗਈ ਹੈ ਜੀ।